ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਤੁਸੀਂ ਛੋਟੇ-ਛੋਟੇ ਬੱਚਿਆਂ ਦੇ ਡਾਂਸ ਕਰਦੇ ਦੀਆਂ ਵੀਡੀਓ ਤਾਂ ਬਹੁਤ ਵੇਖੀਆਂ ਹੋਣਗੀਆਂ, ਜਿਹਦੇ ਵਿੱਚ ਛੋਟੇ-ਛੋਟੇ ਬੱਚੇ ਅਕਸਰ ਡਾਂਸ ਕਰਦੇ ਨਜ਼ਰ ਆਉਂਦੇ ਨੇ, ਪਰ ਆਹ ਵਾਲੀ ਵੀਡੀਓ ਇੱਕ ਵੱਖਰੇ ਹੀ ਤਰੀਕੇ ਦੀ ਵੀਡੀਓ ਹੈ ਤੇ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਦੋ ਸਾਲਾਂ ਦੀ ਛੋਟੀ ਜਿਹੀ ਬੱਚੀ ਜੋ ਕਿ ਸਿਰ ਉੱਪਰ ਚੁੰਨੀ ਲੈ ਲੈਂਦੀ ਹੈ ਤੇ ਫਿਰ ਇੱਕ ਪੰਜਾਬੀ ਗਾਣੇ ਉੱਤੇ ਇੰਨਾ ਵਧੀਆ ਡਾਂਸ ਕਰਦੀ ਹੈ ਕਿ ਕੋਲ ਬੈਠੇ ਰਿਸ਼ਤੇਦਾਰ ਵੀ ਹੈਰਾਨ ਰਹਿ ਜਾਂਦੇ ਨੇ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ।